ਮੇਰਾ ਨਾਮ ਗੌਰਵ ਹੈ ਵੀਰੇ, ਅਸੀਂ ਸ਼ਨੀ ਦੇ ਮੰਦਿਰ ਕਮੇਟੀ ਦੇ ਮੈਂਬਰ ਹਾਂ ਸਾਰੇ। ਤੇ ਰਾਤ ਸਾਨੂੰ ਫੋਨ ਆਇਆ ਤਿੰਨ ਵਜੇ ਦੇ ਨੇੜੇ ਕਿ ਵੀ ਤੁਹਾਡੇ ਮੰਦਿਰ ਦੇ ਵਿੱਚ ਅੱਗ ਲੱਗੀ ਹੋਈ ਹੈ ਬਹੁਤ ਜ਼ਿਆਦਾ। ਤੇ ਅਸੀਂ ਜਦ ਆਏ ਇੱਥੇ ਦੇਖਿਆ ਕਿ ਵੀ ਅੱਗ ਬਹੁਤ ਜ਼ਿਆਦਾ ਲੱਗੀ ਹੋਈ ਸੀ। ਅੱਗ ਲੱਗਣ ਦਾ ਕਾਰਨ ਇਹ ਤਾਂ ਸਾਨੂੰ ਪਤਾ ਨਹੀਂ ਲੱਗੀ ਵੀ ਅੱਗ ਕਿੱਦਾਂ ਲੱਗ ਗਈ, ਕਿਵੇਂ ਲੱਗ ਗਈ। ਤੇ ਵੈਸੇ ਜਿੱਥੇ ਤੱਕ ਲੱਗਦਾ ਕਿ ਸ਼ਾਰਟ ਸਰਕਟ ਹੋਇਆ, ਕਿਉਂਕਿ ਸਾਡੇ ਪਿੱਛੇ ਤਾਰਾਂ ਜਿਹੜੀਆਂ ਸੀਗੀਆਂ ਉਹ ਸ਼ਾਇਦ ਹੋ ਸਕਦਾ ਖੁੱਲੀਆਂ ਹੋਣ ਜਾਂ ਕਿਸੇ ਤਰੀਕੇ ਨਾਲ ਉੱਧਰ ਅੱਗ ਲੱਗ ਗਈ ਹੋਵੇ। ਬਾਕੀ ਸਾਡਾ ਨੁਕਸਾਨ ਵੀਰੇ ਬਹੁਤ ਹੋਇਆ।
ਕੀ ਕੁਛ ਨੁਕਸਾਨ ਹੋਇਆ? ਕੀ ਕੁਛ ਹੋਇਆ?
ਅੰਦਰ ਮੂਰਤੀਆਂ ਨੂੰ ਅੱਗ ਲੱਗ ਗਈ, ਬਾਕੀ ਜਿਹੜਾ ਸਮਾਨ ਹੋਰ ਪਿਆ ਸੀ, ਜਿਹੜੀ ਅਸੈਸਰੀ ਲਾਈ ਵੀ ਸੀਗੀ ਸਾਰੀ, ਉਹ ਸਾਰੀਆਂ ਨੂੰ ਅੱਗ ਲੱਗ ਗਈ ਹੈ। ਬਾਕੀ ਉਹ ਜਿਹੜੇ ਵਸਤਰ ਸੀਗੇ ਮੂਰਤੀਆਂ ਦੇ, ਸਾਰੇ ਮੂਰਤੀਆਂ ਦੇ ਵਸਤਰ ਫੁੱਕ ਗਏ। ਕੈਬਨ ਬਣੇ ਹੋਏ ਸੀ ਲੱਕੜ ਦੇ, ਉਹ ਲੱਕੜ ਵਾਲੀ ਫਿਟਿੰਗ ਤਾਂ ਸਾਰੀ ਆਲਮੋਸਟ ਫੁੱਕ ਗਈ। ਤੇ ਛੱਤ ਤੇ ਪੀਓਪੀ ਕਰਾਈ ਵੀ ਸੀ ਸਾਰੀ, ਪੀਓਪੀ ਵਗੈਰਾ ਉੱਤਰ ਗਈ, ਇਹੀ ਨੁਕਸਾਨ ਹੈ।
ਕਿਹੜਾ ਮੰਦਿਰ ਹੈ?
ਇਹ ਮੰਦਿਰ ਵੀਰੇ ਮਾਰਕੀਟ ਸਰਹਿੰਦ ਦੇ ਵਿੱਚ ਸ਼ਨੀ ਦੇ ਮੰਦਿਰ ਦਾ ਹੈ ਤੇ ਸ਼ਨੀ ਦੇ ਮੰਦਿਰ ਕਮੇਟੀ ਇਹਨੂੰ ਰਨ ਕਰ ਰਹੀ ਹੈ, ਚਲਾ ਰਹੀ ਹੈ। ਬੜਾ ਜਿੱਦਾਂ ਹੁਣ
ਅੱਗ ਤੇ ਫਿਰ ਕਿੱਦਾਂ ਕਾਬੂ ਪਾਇਆ ਗਿਆ? ਫਾਇਰ ਗੇਟ ਪਹੁੰਚੀ?
ਅੱਗ ਤੇ ਵੀਰੇ ਫਾਇਰ ਬ੍ਰਿਗੇਡ ਨਹੀਂ ਮੌਕੇ ਤੇ ਆਈ। ਅਸੀਂ ਬਸ ਰੇਲਵੇ ਵਾਲਿਆਂ ਦੀ ਪਾਈਪ ਜਿਹੜੀ ਮੋਟਰ ਦੀ ਸੀਗੀ ਉਹ ਲੈ ਕੇ ਤੇ ਉਹਨਾਂ ਨੇ ਚਲਾਈ, ਚਲਾ ਕੇ ਫਿਰ ਅਸੀਂ ਪਾਣੀ ਮਾਰਿਆ, ਆਪਣੇ ਆਪ ਅੱਗ ਬੁਝਾਈ ਆ। ਤੇ ਉਸ ਤੋਂ ਬਾਅਦ ਆਪਣੀ ਮ- ਮੋਟਰ ਅੰਦਰ ਚਲਾ ਕੇ।
ਕਿੰਨੇ ਕੁ ਦਾ ਨੁਕਸਾਨ ਲੱਗਦਾ ਜਾਪਦਾ, ਕਿੰਨੇ ਕੁ ਦਾ?
ਵੀਰੇ ਹੁਣ ਇਹ ਤਾਂ ਕਹਿ ਨਹੀਂ ਸਕਦੇ, ਬਾਕੀ ਹਾਂ ਨੁਕਸਾਨ ਤਾਂ ਚਲੋ ਕਿਆ ਹੀ ਕਹਾਂਗੇ, ਬਾਕੀ ਕਈ ਸਾਲਾਂ ਦੀ ਮਿਹਨਤ ਹੈ ਬੜੇ ਜਦੋਂ ਕਿ ਵੀ ਆਪਣੇ ਸਾਡੇ ਸੁਪਨੇ ਆ, ਅਸੀਂ ਮੰਦਿਰ ਨੂੰ ਬਣਾਉਣ ਦੇ ਲਈ ਜਿਹੜੇ ਵੀ ਅਸੀਂ ਬੜੇ ਸੁਪਨਿਆਂ ਨਾਲ ਮੰਦਿਰ ਬਣਾਇਆ, ਅੱਜ ਤਬਾਹ ਹੋ ਗਿਆ ਥੋੜਾ ਜਿਹਾ, ਤੇ ਉਸ ਚੀਜ਼ ਦਾ ਬੜਾ ਦੁੱਖ ਹੈ ਸਾਨੂੰ। ਬਾਕੀ ਕੋਈ ਨਹੀਂ, ਬਣਾਏਂਗੇ ਦੁਬਾਰਾ, ਫਿਰ ਕਰਾਂਗੇ, ਕੋਈ ਚੱਕਰ।